ਕੀ ਜੀਏ ਸਿੱਕੇ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਵੀ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉੱਥੇ ਉੱਥੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਕਾਸ਼ਨਸ ਮੀਅਰਸ ਅਹੀ ਲਏ ਨੇ ਤੇ ਸਾਰਿਆਂ ਨੂੰ ਅਸੀਂ ਪਾਸੇ ਕਰਵਾ ਰਹੇ ਹਾਂ ਇੱਥੇ ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਹੈ ਕਿ ਕੀ ਚੀਜ਼ ਹੈਗੀ ਜੋ ਇਨੀਸ਼ੀਅਲ ਲੱਗੀ ਹੈ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਦੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਛ ਕਿਸੇ ਨੇ ਵੈਸੇ ਸ਼ਰਾਰਤਾਂ ਨਾ ਕੀਤੀ ਹੋਵੇ ਬਟ ਫਿਰ ਵੀ ਅਸੀਂ ਸਾਰੀ ਪ੍ਰੀਕਾਸ਼ਨਸ ਲੈਂਦੇ ਹੋયા ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆਗੇ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰਨ ਦੀ ਉਹ ਪੋਸਟਰ ਦੀ ਜ਼ਿੰਮੇਵਾਰੀ ਵੀ ਲਈ ਗਈ ਮਨੂੰ ਮਕਵਾਉਂਦੇ ਉਹ ਉਹ ਤਾਂ ਮੈਨੂੰ ਹਜੇ ਨਹੀਂ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਜਿਸ ਤਰੀਕੇ ਨਾਲ ਮੈਨੂੰ ਮਿਲਿਆ ਸੀ ਇਹ ਕਿਸ ਤਰ੍ਹਾਂ ਮਿਲੀ ਸੀ ਤੇ ਸੋਸ਼ਲ ਮੀਡੀਆ ਦੇ ਥਰੂ ਮਿਲੀ ਸੀ ਜੀ ਸਰ ਵੇਖ ਕੇ ਕਿਹੜਾ ਲੱਗ ਰਿਹਾ ਜੀ ਨਹੀਂ ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਣਗੇ ਗਰਨੇਡ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਫੈਵੀਕ ਕਿਉਂਕਿ ਇਹ ਦੂਸਰੇ ਨਾਲ ਜੋੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ ਤੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਨਹੀਂ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹ ਹੋਈ ਹੈ ਬਾਕੀ ਟੀਮਾਂ ਸੀ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿਲੇ ਜਿਹੜਾ ਸਟੈਪ ਹੈਗੇ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤਾਂ ਨਹੀਂ ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ ਜਿਸ ਤਰੀਕੇ ਨਾਲ ਫੋਕਲ ਪੁਆਇੰਟ ਹੈ ਬਹੁਤ سارے ਰੈਸਟੋਰੈਂਟਸ ਇੰਡਸਟਰੀ ਹੈਗੀ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਦੀ ਇੱਥੇ ਮੇਨਲੀ ਬੇਸਿਕਲੀ ਰੈ residențial ਏਰੀਆ ਜਿਹੜਾ ਚਾਰਜ ਸ਼ੁਰੂ ਕਰ ਦਿੱਤੇ ਅਗਰ ਭਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ ਕੀ ਲੱਗਦਾ ਕੀ ਹੋ ਸਕਦਾ ਸੀ ਨਹੀਂ ਅ ਇਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਚ ਬੜੀ ਵੇਜੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਗਾਇ ਤੇ ਰਿਹائش ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕਸਾਈਡ ਤੇ ਹੈਗੀ ਅਸੀਂ ਦਾ ਰਿਪੋਰਟ ਵਿੱਚ ਲਿਖਿਆ ਕਿ ਟ੍ਰਾਸਪੋਰਟ ਤੇ ਸਾਫਟ ਠਿਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨਹੀਂ ਇਹ ਇਹ ਭਵਿਸ਼ਿਆਣੀ ਖਰਾਬ ਕੀਤੀ ਜਾ ਰਹੀ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਮੈਂ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਉਹ ਮੈਂ ਜਿਹੜੀ ਫਰਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇੱਥੇ ਕੀ ਵੀ ਤੇ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਤੇ ਹਾਂਜੀ ਠੀਕ ਆ ਜੀ ਸ਼ਰਾਬ ਨਹੀਂ ਇਹ ਸਾਰਾ ਦੇਖ ਲੈਣੇ ਆ ਜੀ